ਲਓ ਵੀ ਮਿੱਤਰੋ, ਆਪਾਂ ਪਹੁੰਚੇ ਹਾਂ ਧਨੌਲੇ BFA ਪਸ਼ੂ ਮੇਲੇ ਦੇ ਵਿੱਚ। ਉੱਥੇ ਆਪਣਾ ਬਾਈ ਜਵੰਦਾ ਪਿੰਡੀ ਦੇ ਵਿੱਚੋਂ ਮਖਿਆਲ ਦੀ ਸ਼ਹਿਦ ਦੀ ਦੁਕਾਨ ਲਾਈ ਹੋਈ ਹੈ ਬਾਈ ਦੀ, ਦੇਖ ਸਕਦੇ ਹੋ ਪੂਰੀ ਵਧੀਆ। ਵੀਡੀਓ ਨੂੰ ਸ਼ੇਅਰ ਕਰ ਦਿਓ ਜੀ, ਲਾਈਕ ਕਰ ਦਿਓ। ਬਾਈ ਨਾਲ ਆਪਾਂ ਕਰਾਂਗੇ ਗੱਲਬਾਤ। ਹੋਰ ਬਾਈ ਜੀ, ਕੀ ਹਾਲ ਵਾਲ ਆ?
ਬਾਈ, ਪਹਿਲਾਂ ਤਾਂ ਤੁਹਾਨੂੰ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਸਾਰੇ ਵੀਰ ਭਰਾਵਾਂ ਨੂੰ ਜਿਹੜੇ ਚੈਨਲ ਤੇ ਆਪਾਂ ਨੂੰ ਦੇਖਦੇ ਨੇ, ਸਾਰਿਆਂ ਦਾ ਧੰਨਵਾਦ।
ਧੰਨਵਾਦ ਵੀਰੇ।
ਬਾਕੀ ਬਾਈ ਜੀ, ਬਹੁਤ ਵਧੀਆ ਤੁਹਾਡਾ ਚੈਨਲ ਚੱਲਦਾ।
ਠੀਕ ਹੈ ਜੀ।
ਹਾਂਜੀ।
ਤੇ ਆਪਣੇ ਮਖਿਆਲ ਬਾਰੇ ਦੱਸੋ, ਬੀ ਪੋਲਣ ਬਾਰੇ ਵੀ ਦੱਸੋ ਮਾੜਾ ਜਿਹਾ।
ਬੀ ਪੋਲਣ ਵਾਸਤੇ ਵੀਰੇ, ਜਿਵੇਂ ਜਿੰਮ ਕਰਦੇ ਨੇ ਬੱਚੇ ਅੱਜ ਕੱਲ੍ਹ, ਇਹਦੇ ਵਿੱਚ ਐਨਰਜੀ ਆ ਵੀਰੇ।
ਹਾਂਜੀ। ਠੀਕ ਹੈ ਜੀ।
ਇਹ ਮੱਖੀ ਬਿਲਕੁਲ ਆਰਗੈਨਿਕ ਹੁੰਦਾ ਇਹਦੇ ਵਿੱਚ।
ਠੀਕ ਹੈ ਵੀਰੇ।
ਕਿਸੇ ਤਰ੍ਹਾਂ ਦੀ ਮਿਲਾਵਟ ਨਹੀਂ ਹੁੰਦੀ। ਜਿਵੇਂ ਜਿੰਮ ਵਾਲੇ ਨੇ, ਰੇਸਰ ਨੇ, ਇਹਨੂੰ ਕੋਈ ਵੀ ਖਾ ਸਕਦਾ ਵੀਰੇ।
ਠੀਕ ਹੈ ਜੀ।
ਬਹੁਤ ਵਧੀਆ ਐਨਰਜੀ ਹੈ ਇਹਦੇ ਵਿੱਚ।
ਠੀਕ ਹੈ ਜੀ।
ਹਾਂਜੀ।
ਠੀਕ ਹੈ, ਇਹਦਾ ਆਪਣਾ ਰੇਟ ਕੀ ਹੈਗਾ?
ਰੇਟ ਹੈਗਾ ਜੀ ਇਹਦਾ 1100 ਰੁਪਏ ਅੱਧਾ ਕਿਲੋ ਦਾ।
ਠੀਕ ਹੈ, ਅੱਧਾ ਕਿਲੋ 1100 ਰੁਪਏ ਰੇਟ ਹੈ ਬਾਈ ਜੀ। ਤੇ ਆਪਣਾ ਮਖਿਆਲ ਵੀ ਦਿਖਾਇਓ।
ਜਿਵੇਂ ਆਹ ਆ ਗਿਆ ਵੀਰੇ, ਆਪਾਂ ਨੇ ਨਵੀਂ ਆਈਟਮ ਤਿਆਰ ਕਰੀ ਸ਼ਹਿਦ 'ਚ ਡਰਾਈ ਫਰੂਟ ਤਿਆਰ ਕਰਿਆ, ਜਿਵੇਂ ਬਦਾਮ ਹੋ ਗਏ, ਕਾਜੂ ਹੋ ਗਏ, ਛੋਟੀ ਹੋ ਗਈ, ਦਾਖ ਹੋ ਗਈ ਤੇ ਅਖਰੋਟ ਹੋ ਗਿਆ।
ਆਹ ਕਾਜੂਆਂ ਬਦਾਮਾਂ ਵਾਲਾ ਆ ਗਿਆ ਜੀ। ਹਾਂ ਹਾਂ। ਠੀਕ ਹੈ ਜੀ। ਲਓ ਜੀ ਮਿੱਤਰੋ।
ਤੇ ਆਹ ਆ ਗਿਆ ਚੈਰੀ ਦਾ ਜੀ।
ਲਓ ਜੀ।
ਇਹ ਵੀ ਆਪਾਂ ਸ਼ਹਿਦ 'ਚ ਆਪ ਖੁਦ ਤਿਆਰ ਕਰਦੇ ਹਾਂ ਵੀਰੇ।
ਠੀਕ ਹੈ ਜੀ।
ਉਸ ਤੋਂ ਬਾਅਦ ਵੀਰੇ ਆਹ ਆ ਗਿਆ ਔਲੇ ਦਾ ਮੁਰੱਬਾ।
ਆ ਗਿਆ ਜੀ।
ਇਹ ਸਾਰੇ ਸ਼ਹਿਦ 'ਚ ਤਿਆਰ ਕਰੇ ਨੇ ਵੀਰੇ ਆਪਾਂ ਨੇ ਖੁਦ ਆਪ।
ਠੀਕ ਹੈ ਜੀ, ਓਕੇ ਬਾਈ।
ਉਸ ਤੋਂ ਬਾਅਦ ਆ ਗਿਆ ਆਪਣੇ ਕੋਲੇ ਸ਼ਹਿਦ ਜੀ।
ਲਓ ਜੀ, ਸ਼ਹਿਦ ਆ ਗਿਆ। ਵੀਡੀਓ ਸ਼ੇਅਰ ਕਰ ਦਿਓ ਬਾਈ ਦੱਬ ਕੇ।
ਆ ਗਿਆ ਟਾਹਲੀ ਦਾ ਸ਼ਹਿਦ ਜੀ।
ਆਹ ਟਾਹਲੀ ਦਾ ਸ਼ਹਿਦ ਆ ਗਿਆ ਜੀ।
ਸਭ ਤੋਂ ਵਧੀਆ। ਉਸ ਤੋਂ ਬਾਅਦ ਆ ਗਿਆ ਜੀ, ਜਿਹਨੂੰ ਕਹਿ ਦਿੰਦੇ ਨੇ ਬਾਈ ਖੰਡ ਦੇਤੀ ਸਾਨੂੰ, ਸਰੋਂ ਦਾ ਸ਼ਹਿਦ ਜੰਮਿਆ ਹੋਇਆ।
ਅੱਛਾ। ਅੱਛਾ, ਜੰਮਿਆ ਹੋਇਆ।
ਜਿਹਦੀ ਹੁਣ ਯੂਨੀਵਰਸਿਟੀ ਦੇ ਸਟਾਲਾਂ ਲੱਗਣ ਕਰਕੇ ਬਹੁਤ ਜ਼ਿਆਦਾ ਡਿਮਾਂਡ ਹੋ ਗਈ।
ਠੀਕ ਹੈ ਜੀ।
ਐਤਕੀ ਵਾਰੀ ਆਪਾਂ ਨੂੰ ਇਸ ਮੇਲੇ ਤੇ ਬਹੁਤ ਵਧੀਆ ਹੁੰਗਾਰਾ ਮਿਲਿਆ ਬਾਈ।
ਠੀਕ ਹੈ ਜੀ।
ਭਰਾਵਾਂ ਦਾ ਆਪਾਂ ਨੂੰ।
ਠੀਕ ਹੈ। ਤੇ ਆਪਣਾ ਹੁਣ ਵਧੀਆ ਕੰਮ ਚੱਲਿਆ ਜੀ?
ਹਾਂ, ਬਹੁਤ ਵਧੀਆ, ਸੋਹਣਾ ਜੀ। ਸਾਰੇ ਪਿਆਰ ਭਰਾਵਾਂ ਨੇ ਆਪਾਂ ਨੂੰ ਬਹੁਤ ਪਿਆਰ ਆ ਜੀ।
ਠੀਕ ਹੈ ਜੀ।
ਤੁਹਾਨੂੰ ਪਹਿਲਾਂ ਹੀ ਪਤਾ ਜੀ ਆਪਣੇ ਬਾਰੇ ਤਾਂ ਵੀ ਕਿੰਨਾ ਵਧੀਆ ਆਪਾਂ।
ਹਾਂ, ਉਹ ਤਾਂ ਪਤਾ ਹੀ ਆ। ਹਾਂ, ਆਪਣਾ ਜਿਹੜਾ ਸਮਾਨ ਆਪਣਾ ਇੱਕ ਨੰਬਰ ਹੈ ਨਾ?
ਹਾਂ, ਸਾਰਾ ਇੱਕ ਨੰਬਰ ਆ ਜੀ।
ਠੀਕ ਹੈ।
ਬਾਈ ਜੀ, ਆਪਾਂ ਖੁਦ ਆਪ ਕੰਮ ਕਰਦੇ ਹਾਂ, ਆਪਾਂ ਨੂੰ 30 ਸਾਲ ਹੋ ਗਏ।
ਹਾਂ ਹਾਂ, ਆਪਣਾ ਫੋਨ ਨੰਬਰ ਦੱਸਿਓ।
99699 13720।
ਨਾਮ ਵੀ ਦੱਸ ਦਿਓ।
ਨਾਮ ਜਸਵਿੰਦਰ ਸਿੰਘ ਆ ਵੀਰੇ।
ਲਓ ਬਾਈ, ਜਸਵਿੰਦਰ ਸਿੰਘ ਦੀ ਸਟਾਲ ਤੇ ਆਓ।
ਇੱਕ ਗੱਲ ਹੋਰ ਆ, ਕਿਸੇ ਵੀਰ ਨੇ ਕੋਰੀਅਰ ਵੀ ਮੰਗਾਉਣਾ, ਆਪਾਂ ਹਰ ਆਪਣੇ ਜਾਂਦੇ ਵੀ ਨੇ, ਹੋਰ ਵੀ ਭੇਜਾਂਗੇ ਜੇ ਕਿਸੇ ਭਰਾ ਨੇ ਭੇਜਣੇ ਨੇ।
ਠੀਕ ਹੈ ਜੀ।
ਕੋਈ ਡਾਊਟ ਨਾ ਕਰਨ ਵੀ ਜਾਂ ਫਰਾਡ ਹੋਊਗਾ, ਆਪਾਂ ਉਹ ਚੀਜ਼ਾਂ ਨਹੀਂ ਹੁੰਦੀਆਂ ਹੈਗੀਆਂ। ਪੈਸੇ ਵੀ ਚਾਹੇ ਬਾਅਦ ਚ ਪਾਉਣਾ, ਆਪਾਂ ਨੂੰ ਕੋਈ ਚੱਕਰ ਨਹੀਂ।
ਠੀਕ ਹੈ ਜੀ। ਲਓ ਵੀ ਕਿਤੇ ਮਰਜ਼ੀ ਅਮਰੀਕਾ, ਆਸਟ੍ਰੇਲੀਆ, ਕੈਨੇਡਾ ਦੇ ਵਿੱਚ ਕੋਰੀਅਰ ਕਰਾਓ ਬਾਈ ਤੋਂ। ਜਵੰਦਾ ਪਿੰਡੀ ਹੈ ਬਾਈ ਦਾ ਪਿੰਡ, ਦੇਖ ਸਕਦੇ ਹੋ ਧਨੌਲੇ ਦੇ ਨੇੜੇ। ਲਓ ਜੀ, ਬਹੁਤ ਵਧੀਆ ਸ਼ਹਿਦ ਪੂਰਾ ਸਿਰੇ ਦਾ। ਕਰ ਦਿਓ ਵੀਡੀਓ ਸ਼ੇਅਰ, ਲਾਈਕ, ਆਪਣੇ ਪੇਜ ਪੰਜਾਬੀ ਜੀ ਨੂੰ ਫਾਲੋ ਕਰ ਦਿਓ, YouTube channel ਨੂੰ ਸਬਸਕ੍ਰਾਈਬ ਕਰ ਦਿਓ। ਧੰਨਵਾਦ, ਸਤਿ ਸ਼੍ਰੀ ਅਕਾਲ, ਓਕੇ ਬਾਈ।